ਜਿਵੇਂ ਅ, ਸਰਕਾਰ ਦੀ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਸਾਨੂੰ ਅ, ਆਪਣਾ ਮਾਨਯੋਗ ਡੀਆਈਜੀ ਸਰ ਤੇ ਸਰ ਸਤਿੰਦਰ ਸਿੰਘ ਸਰ ਅਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ ਤੇ, ਸਖਤ ਹਦਾਇਤਾਂ ਤੇ ਜਿਹੜਾ ਸਾਡੀ ਕਾਰਵਾਈ ਜਿਹੜੀ ਚੱਲ ਰਹੀ ਸੀ ਨਸ਼ਿਆਂ ਵਿਰੁੱਧ ਥਾਣਾ ਘਰਿੰਡਾ ਦੀ, ਸਾਨੂੰ ਪੁਲਿਸ ਨੂੰ ਅ, ਇਤਲਾਹ ਮਿਲੀ ਕਿ ਕੁਛ ਨਸ਼ਿਆਂ ਦੀ ਜਿਹੜੀ ਖੇਪ ਆ, ਉਹ ਇੱਕ ਪੁਲ ਸੂਆ ਚੱਕ ਮੁਕੰਦ ਤੋਂ ਰਾਮਪੁਰਾ ਸਾਈਡ ਨੂੰ ਕੋਈ ਬੰਦਾ ਜਿਹੜਾ ਲੈ ਕੇ ਉਹ ਜਾ ਰਿਹਾ। ਉਸ ਦੇ ਸੰਬੰਧ 'ਚ ਇਮੀਡੀਏਟਲੀ ਸਾਡੀ ਪਾਰਟੀ ਨੇ ਉੱਥੇ ਨਾਕਾ ਲਗਾ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੀਰੋ ਹੋਂਡਾ ਮੋਟਰਸਾਈਕਲ P B zero two B Q ਬਾਈ ਚੁਹੱਤਰ, ਜਿਸ ਨੂੰ ਇੱਕ ਮੋਨਾ ਨੌਜਵਾਨ ਚਲਾ ਰਿਹਾ ਸੀ, ਉਹਨੇ ਇੱਕਦਮ ਪੁਲਿਸ ਪਾਰਟੀ ਨੂੰ ਵੇਖ ਕੇ ਯਕਦਮ ਰੋਕ ਲਿਆ ਮੋਟਰਸਾਈਕਲ ਔਰ ਭੱਜਣ ਦੀ ਕੋਸ਼ਿਸ਼ ਕੀਤੀ। ਲੇਕਿਨ ਇਸੇ ਹੀ ਦੌਰਾਨ ਉਸ ਦੀ ਕੋਈ ਕੀ ਜਿਹੜੀ ਭਾਰੀ ਵਜ਼ਨਦਾਰ ਚੀਜ਼ ਉਹਦੀ ਅੱਗੋਂ ਰੱਖੀ ਹੋਈ ਸੀ, ਜਿਹੜੀ ਉਹਨੇ ਆਪਣੀ ਲੱਤਾਂ 'ਚ, ਉਹ ਡਿੱਗ ਗਈ। ਉਸ ਨੂੰ ਚੈੱਕ ਕਰਨ ਤੇ ਕੀਤਾ ਗਿਆ, ਜੋ ਪਤਾ ਲੱਗਾ ਕਿ ਇਹ ਹੈਰੋਇਨ ਹੈ ਔਰ ਸੱਤ ਸੌ ਗ੍ਰਾਮ ਦੇ ਕਰੀਬ ਉਹਦੇ ਕੋਲ ਜਿਹੜੀ ਉਹ ਹੈਰੋਇਨ ਬਰਾਮਦ ਕਰ ਲਈ, ਲੇਕਿਨ ਉਹ ਮੋਟਰਸਾਈਕਲ ਭਜਾ ਕੇ ਲੈ ਗਿਆ। ਪਰ ਲੇਕਿਨ ਸਾਡੀ ਪਾਰਟੀ ਨੇ ਉਹਨੂੰ ਪਛਾਣ ਲਿਆ, ਵਿਜੇ ਸਨ ਆਫ ਬਲਵਿੰਦਰ ਸਿੰਘ ਵਾਸੀ ਬਾਸਰਕੇ ਭੈਣੀ ਹੈ, ਉਹਨੂੰ ਅਸੀਂ ਨੋਮੀਨੇਟ ਕਰ ਲਿਆ। ਜਲਦੀ ਉਹਦੇ ਵੱਲ ਟੀਮਾਂ ਭੇਜੀਆਂ ਨੇ, ਗ੍ਰਿਫਤਾਰ ਕਰ ਲੈਣਾ। ਇਸੇ ਲੜੀ ਦੇ ਤਹਿਤ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਸੀ, ਸਾਡੀ ਟੀਮ ਜਿਹੜੀ ਆ ਰਾਜਪੂਤਾਂ ਭੈਣੀ ਰਾਜਪੂਤਾਂ ਤੋਂ ਡਰੇਨ ਵੱਲ ਨੂੰ ਜਿਹੜੀ ਸਾਈਡ ਨੂੰ ਜਾ ਰਹੇ ਸੀਗੇ ਤੇ ਇੱਕ ਪੈਕਟ ਉੱਥੇ ਵੀ ਸਾਨੂੰ ਇੱਕ ਹੈਰੋਇਨ ਦਾ ਮਿਲਿਆ, ਜੋ ਵਜ਼ਨ ਕਰਨ ਤੇ ਕਰੀਬ ਪੰਜ ਸੌ ਗ੍ਰਾਮ ਦਾ ਆਇਆ। ਉਸ ਦੇ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਪੈਕਟ ਕਿਹਦਾ ਹੈ। ਇਸੇ ਤਹਿਤ ਅਸੀਂ ਦੋ ਮੁਕੱਦਮੇ ਜਿਹੜੇ ਆ, ਇਹੀ ਇੱਕ ਸੌ ਛਿਆਨਵੇਂ ਤੇ ਇੱਕ ਸੌ ਸਤਾਨਵੇਂ ਅੰਦਰ ਐਨਡੀਪੀਐਸ ਸੈਕਸ਼ਨ ਦੇ ਜਿਹੜਾ ਵਾ ਥਾਣਾ ਘਰਿੰਡਾ ਵਿਖੇ ਦਰਜ ਕੀਤਾ। ਇਹਦੀ ਤਫਤੀਸ਼ ਜਿਹੜੀ ਉਹ ਜਾਰੀ।